ਪਿਆਰੇ ਦੋਸਤੋ, G Asia Worldwide YouTube channel ਤੇ ਤੁਹਾਡਾ ਫੇਰ ਤੋਂ ਸਵਾਗਤ ਹੈ। ਜ਼ਿੰਦਗੀ ਕਿੰਨੀ ਹਸੀਨ ਹੈ, ਇਹ ਤਾਂ ਹੀ ਪਤਾ ਲੱਗਦਾ ਹੈ ਜੇ ਆਪਾਂ ਆਪਣੇ ਮਨ ਦੇ ਵਿੱਚ ਇਹ ਗੱਲਾਂ ਲੈ ਕੇ ਆਈਏ, ਕਿਸੇ ਦਾ ਭਲਾ ਕਰਨਾ, ਕਿਸੇ ਨੂੰ ਖੁਸ਼ ਦੇਖਣਾ। ਕਈ ਇਨਸਾਨ ਐਸੇ ਹੁੰਦੇ ਹਨ ਜਿਹੜੇ ਹੋਰ ਲੋਕਾਂ ਨੂੰ ਖੁਸ਼ ਦੇਖਣਾ ਚਾਹੁੰਦੇ ਨੇ, ਸਮਾਜ ਨੂੰ ਖੁਸ਼ ਦੇਖਣਾ ਚਾਹੁੰਦੇ ਨੇ। ਕੱਲ ਅਚਾਨਕ ਹੀ ਇੱਕ ਮਹਾਂਪੁਰਖਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਚਿਹਰੇ ਦੀ ਜਿਹੜੀ ਖੁਸ਼ੀ ਸੀ ਔਰ ਜਿਹੜਾ ਉਹਨਾਂ ਦੀ ਰੂਹ ਨੱਚ ਰਹੀ ਸੀ ਜਦੋਂ ਮੈਂ ਮਿਲਿਆ। ਇੱਕ ਸਰੀਰ ਦਾ ਨੱਚਣਾ ਹੁੰਦਾ, ਇੱਕ ਰੂਹ ਦਾ ਨੱਚਣਾ ਹੁੰਦਾ। ਪਰ ਜਦੋਂ ਜਿਹੜੀ ਉਹਨਾਂ ਦੀ ਰੂਹ ਨੱਚਦੀ ਵੇਖੀ, ਮੇਰੀ ਵੀ ਰੂਹ ਬਾਗੋ ਬਾਗ ਹੋ ਗਈ ਤੇ ਰੋਂਗਟੇ ਖੜੇ ਹੋ ਗਏ ਕਿ ਇਸ ਇਨਸਾਨ ਨਾਲ ਗੱਲਾਂ ਬਾਤਾਂ ਤਾਂ ਕਰਨੀਆਂ ਕਰਨੀਆਂ ਹੀ ਕਰਨੀਆਂ, ਤੁਹਾਡੇ ਲਈ ਕਰਨੀਆਂ, ਕਿਉਂਕਿ ਤੁਹਾਡੇ ਤੱਕ ਇਹਨਾਂ ਦੀਆਂ ਗੱਲਾਂ ਨੂੰ ਪਹੁੰਚਾਉਣਾ ਹੈ। ਉਹਨਾਂ ਨੂੰ ਮੈਂ ਆਖਾਂ ਕਿ ਮੈਨੂੰ ਇਹ ਨਹੀਂ ਸਮਝ ਆ ਰਹੀ, ਕਿਉਂਕਿ ਉਹ ਡਿਗਰੀਆਂ ਵੀ ਬਹੁਤ ਲਈ ਬੈਠੇ ਨੇ ਤੇ ਨਾਲ ਉਹਨਾਂ ਦਾ ਯੋਗ ਦਾ ਬਹੁਤ ਅਭਿਆਸ ਹੈ, ਨਾਲ ਉਹ ਦਵਾਈਆਂ ਵੀ ਦਿੰਦੇ ਨੇ ਲੋਕਾਂ ਨੂੰ ਆਯੁਰਵੈਦ ਦੀਆਂ, ਨਾਲ ਉਹ ਸਵਾਮੀ ਜੀ ਵੀ ਨੇ। ਹੁਣ ਮੈਨੂੰ ਸਵਾਮੀ ਜੀ, ਤੁਹਾਡਾ ਸਾਡੇ ਪ੍ਰੋਗਰਾਮ 'ਚ ਜੀ ਆਇਆਂ ਨੂੰ ਜੀ। ਤੇ ਹੁਣ ਮੈਂ ਤੁਹਾਨੂੰ ਇਹ ਦੱਸੋ ਗੱਲ, ਮੈਂ ਤਾਂ ਬੜੇ ਸ਼ਸ਼ੋਪੰਚ ਪੈ ਗਿਆ ਵੀ ਤੁਹਾਨੂੰ ਯੋਗੀ ਆਖਾਂ, ਸਵਾਮੀ ਆਖਾਂ, ਡਾਕਟਰ ਆਖਾਂ ਜਾਂ ਭੋਗੀ ਆਖਾਂ?
ਜੀ ਜੀ ਸੇਖੋਂ ਸਾਹਿਬ
ਜੀ,
ਇਹ ਚਾਰੇ ਸਟੇਜਾਂ ਹਰ ਇੱਕ ਆਪਣੀ ਆਪਣੀ ਜਗ੍ਹਾ ਸਾਰੀ ਮਾਰ ਰਹੇ ਹੁੰਦੇ ਨੇ
ਜੀ।
ਤੇ ਜਦੋਂ ਮੈਂ ਸਵੇਰੇ ਉੱਠ ਕੇ ਧਿਆਨ ਕਰਦਾ, ਸਵੇਰੇ ਉੱਠ ਕੇ ਜਦੋਂ ਰੱਬ ਦਾ ਨਾਮ ਲੈਂਦੇ ਆ ਜਾਂ ਸਰੀਰ ਲਈ ਕਸਰਤ ਕਰਦੇ ਆ ਉਸ ਟਾਈਮ ਅਸੀਂ ਜੋਗੀ ਹੁੰਦੇ।
ਵਾਹ, ਜੀ, ਵਾਹ, ਜਿਵੇਂ ਪਹਿਰ ਹੁੰਦੇ ਨੇ ਦਿਨ ਦੇ।
ਜੀ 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 ਜੀ।
ਹੁਣ ਤੁਸੀਂ ਪਹੁੰਚ ਗਏ ਲੈਣ
ਜੀ। ਤੇ ਜਦੋਂ ਫਿਰ ਯੋਗ ਤੋਂ ਬਾਅਦ ਫਿਰ ਸੰਸਾਰ ਦੀ ਕਿਰਿਆ ਸ਼ੁਰੂ ਹੁੰਦੀ ਹੈ ਠੀਕ ਹੈ ਜੀ।
ਜੀ।
ਲੋਕਾਂ ਨੂੰ ਮਿਲਣਾ, ਉਹਨਾਂ ਨਾਲ ਪ੍ਰੇਮ ਭਾਵ ਤੇ ਬੜਾ ਚੰਗਾ ਲੱਗਦਾ।
ਜੀ,
ਉਸ ਟਾਈਮ ਅਸੀਂ ਸੰਸਾਰੀ ਹੁੰਦੇ, ਆਪਣੇ ਬੱਚਿਆਂ ਨੂੰ ਮਿਲਣਾ, ਆਪਣੇ ਸਕੇ ਸੰਬੰਧੀਆਂ ਨੂੰ ਮਿਲਣਾ, ਹੱਸ ਕੇ ਮਿਲਣਾ ਠੀਕ ਆ, ਆਉਂਦੇ ਜਾਂਦਿਆਂ ਨਾਲ ਪ੍ਰੇਮ ਭਾਵ, ਉਸ ਟਾਈਮ ਅਸੀਂ ਸੰਸਾਰੀ ਹੁੰਦੇ ਤੇ ਜਦੋਂ ਅਸੀਂ ਆਪਣੀ ਸੀਟ ਤੇ ਬੈਠ ਗਏ ਤੇ ਫਿਰ ਵੈਦ ਹਾਂ ਅਸੀਂ, ਫਿਰ ਉਸ ਟਾਈਮ ਅਸੀਂ ਵੈਦ ਹੁੰਦੇ।
ਜੀ, ਜੀ। ਵੈਦ,
ਠੀਕ ਹੈ ਜੀ। ਤੇ ਇਹ ਕਿਰਿਆਵਾਂ ਨੇ ਚੱਲਦੀਆਂ ਰਹਿੰਦੀਆਂ ਨੇ ਸੰਸਾਰ ਦੇ ਵਿੱਚ। ਠੀਕ ਹੈ ਜੀ।
ਜਿਹੜੀਆਂ ਚੀਜ਼ਾਂ ਨੂੰ ਆਪਾਂ ਇਹ ਮਟੀਰੀਅਲਿਸਟਿਕ ਵਰਲਡ ਨੂੰ ਭੋਗ ਰਿਹਾ, ਉਹ ਭੋਗੀ ਹੈ ਹਰ ਕੋਈ, ਭੋਗੀ ਹੈ।
ਉਹ ਭੋਗੀ, ਠੀਕ ਹੈ ਜੀ। ਤੇ ਉਹ ਤਿੰਨਾਂ ਚੀਜ਼ਾਂ ਦਾ ਜੋ ਇਕੱਠ ਹੈ, ਉਹਨੂੰ ਅਸੀਂ ਭੋਗ ਕਹਾਂਗੇ ਅਸੀਂ ਯੋਗ ਤੇ ਮੈਡੀਟੇਸ਼ਨ ਵੀ ਭੋਗ ਲਿਆ ਤੇ ਅਸੀਂ ਸੰਸਾਰ ਦੇ ਰਿਸ਼ਤੇ ਵੀ ਭੋਗ ਲਏ ਸੰਸਾਰ ਦੀ ਮੋਹ ਮਮਤਾ ਪ੍ਰੇਮ ਭਾਵ ਵੀ ਭੋਗ ਲਿਆ ਤੇ ਫਿਰ ਆਰਥਿਕ ਤੌਰ ਤੇ ਸਾਧੂ ਨੂੰ ਚਾਹੀਦੇ ਆ, ਉਸ ਟਾਈਮ ਫਿਰ ਅਸੀਂ ਆਪਣੀ ਸੀਟ ਤੇ ਬੈਠ ਕੇ ਮਾਇਆ ਵੀ ਭੋਗੀ, ਮਾਇਆ ਦੇ ਸਵਾਦ ਵੀ ਭੋਗੇ।
ਜੀ। ਜੀ, ਜੀ। ਜੀ, ਜੀ,
ਐਸਾ ਜੀਵਨ ਹੈ।
ਤੇ ਜਿਸ ਤਰ੍ਹਾਂ ਕਿ ਪਹਿਲਾਂ ਤੁਹਾਡਾ ਜਿਹੜਾ ਆਫ the camera ਮੈਂ ਗੱਲਬਾਤ ਕੀਤੀ, ਪਹਿਲਾ ਨਾਮ ਤੁਹਾਡਾ ਸਰਦਾਰ ਰਣਜੀਤ ਸਿੰਘ ਤੇ ਫਿਰ ਹੁਣ ਜਦੋਂ ਤੁਹਾਨੂੰ ਜਿਹੜਾ ਸਵਾਮੀ ਦੇ ਤੌਰ ਤੇ ਨਾਮ ਦਿੱਤਾ ਗਿਆ ਵੀਰ ਦਾਸ ਜੀ।
ਰਣਜੀਤ ਸਿੰਘ ਸੀ ਜੀ। ਵੀਰ ਦਾਸ।
ਇਹ ਕਿਹੜੀ ਸੰਸਥਾ ਵੱਲੋਂ ਤੁਹਾਨੂੰ ਦਿੱਤਾ ਗਿਆ?
ਮੇਰੇ ਨਾਂ ਜੀ ਓਸ਼ੋ ਨੇ ਮੇਰਾ ਨਾਂ ਰੱਖਿਆ ਸੀ। ਓਸ਼ੋ ਨੂੰ ਜਦੋਂ ਮੈਂ ਸੰਨਿਆਸ ਲਿਆ, ਸਵਾਮੀ ਬੀਤ ਗਿਆਨ।
ਅੱਛਾ।
ਉਹ ਤੋਂ ਬਾਅਦ ਮੈਂ ਸੰਨਿਆਸੀ ਹੋਇਆ, ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਦੇ ਪੰਥ ਦੇ ਵਿੱਚ ਗਿਆ ਤਾਂ ਉੱਥੇ ਮੇਰੇ ਗੁਰੂ ਨੇ ਨਾਂ ਸਵਾਮੀ ਬੀਤ ਦਾਸ।
ਅੱਛਾ ਜੀ। ਤੇ ਤੁਸੀਂ ਓਸ਼ੋ ਦਾ ਜਿਹੜਾ ਸੀਗੇ, ਓਸ਼ੋ ਵੱਲ ਨੂੰ ਝੁਕਾਅ ਤੁਹਾਡਾ ਕਦੋਂ ਹੋਇਆ ਸੀਗਾ, ਕਿਹੜੇ ਸੰਨ ਚ ਤੇ ਕਿਵੇਂ ਹੋਇਆ, ਕੀ ਗੱਲਬਾਤ ਸੀ?
ਉਹ ਮੈਂ ਯੂਨੀਵਰਸਿਟੀ ਦੇ ਵਿੱਚ ਜੀ ਉਹ ਦਿਨਾਂ ਦੇ ਵਿੱਚ 89 ਦੇ ਵਿੱਚ ਗਿਆਨੀ ਕਰ ਰਿਹਾ ਸੀ।
ਪੰਜਾਬੀ ਯੂਨੀਵਰਸਿਟੀ ਪਟਿਆਲਾ।
ਪੰਜਾਬੀ ਯੂਨੀਵਰਸਿਟੀ। ਜਦੋਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮੈਂ ਗਿਆਨੀ ਕਰ ਰਿਹਾ ਸੀ ਤਾਂ ਮੈਂ ਉਹ ਦਿਨਾਂ ਦੇ ਵਿੱਚ ਮੈਨੂੰ ਕਿਤਾਬਾਂ ਦਾ ਸ਼ੌਂਕ ਸੀ। ਇਹ ਵੀ ਸੀ ਵੀ ਮੈਂ 8ਵੀਂ ਦੇ ਵਿੱਚ ਪੰਜਾਬ ਵੀ ਟੌਪ ਕੀਤਾ ਸੀ ਮੇਰੇ ਸੇਰੇ ਪਿੰਡ ਦੇ ਵਿੱਚ, ਹਾਈ ਸਕੂਲ ਦੇ ਵਿੱਚ।
ਅੱਛਾ ਜੀ।
ਤੇ ਸਰਕਾਰ ਨੇ ਉਸ ਟਾਈਮ ਡੀਸੀ ਸਾਹਿਬ ਪੁੰਨੂ ਸਾਹਿਬ ਸੀ, ਉਹਨਾਂ ਨੇ ਵੀ ਸਕੂਲ ਨੂੰ ਵੀ ਬੱਚਾ ਵਧੀਆ ਪੜ੍ਹਿਆ ਤੁਹਾਡਾ, ਤੇ ਉਹਨਾਂ ਨੇ ਵੀ ਸਾਨੂੰ ਮਤਲਬ ਉਸ ਸਕੂਲ ਵਾਸਤੇ ਉਹਨਾਂ ਨੇ ਕੁਛ ਦਿਆ।
ਜੀ, ਤੁਹਾਡੇ ਕਾਰਨ ਹੀ।
ਤੁਹਾਡੇ ਕਾਰਨ। ਜਦੋਂ ਗਿਆਨੀ ਕੀਤੀ ਤਾਂ ਕਿਤਾਬਾਂ ਨਾਲ ਸ਼ੌਂਕ ਸੀ, ਲਾਇਬ੍ਰੇਰੀ ਕੋਲ ਸੀ। ਤੇ ਗਿਆਨੀ ਦੀ ਕਲਾਸ ਲਾਣੀ ਤੇ ਸਾਰਾ ਸਾਰਾ ਦਿਨ ਕਿਤਾਬਾਂ ਪੜ੍ਹਨੀਆਂ। ਜਦੋਂ ਕਿਤਾਬਾਂ ਪੜ੍ਹ ਰਹੇ ਸੀ, ਅੰਮ੍ਰਿਤਾ ਪ੍ਰੀਤਮ ਪੜ੍ਹੀ, ਜਿੰਨੇ ਵੀ ਅਜੀਤ ਕੌਰ ਪੜ੍ਹੀ, ਜਿੰਨੇ ਵੀ ਪੰਜਾਬੀ, ਫਿਰ ਸੂਫੀ ਲੋਕ ਉਹ ਪੜ੍ਹੇ, ਬੁੱਲ੍ਹੇ ਸ਼ਾਹ ਵਰਗੇ ਲੋਕ ਪੜ੍ਹੇ, ਹਾਂਜੀ।
ਬੁੱਲ੍ਹੇ ਸ਼ਾਹ ਜੀ।
ਤੇ ਉਹ ਪੜ੍ਹਦੇ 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 ਇੰਨਾ ਗਿਆਨ ਹੋ ਗਿਆ ਕਿ ਪਜ਼ਲ ਹੋ ਗਏ ਵੀ ਜੀਵਨ ਹੈ ਕੀ।
ਹੈ ਕੀ?
ਬੁੱਲ੍ਹੇ ਸ਼ਾਹ ਹੋਰ ਕਹਿ ਰਹੇ ਨੇ, ਸੂਫੀ ਲੋਕ ਹੋਰ ਕਹਿ ਰਹੇ ਨੇ, ਮੈਂ ਗਿਆਨੀ ਕਰ ਰਿਹਾ ਸੀ ਤੇ ਮਹਾਰਾਜ ਕੁਛ ਹੋਰ ਕਹਿ ਰਹੇ ਨੇ। ਠੀਕ ਆ ਜੀ, ਪਜ਼ਲ ਹੋ ਗਿਆ ਸੀ ਕਿਉਂਕਿ ਮਾਰਗ ਤਾਂ ਬਹੁਤ ਨੇ, ਭਗਤੀ ਮਾਰਗ ਆ, ਯੋਗ ਮਾਰਗ ਆ, ਬਹੁਤ ਕੁਛ ਆ। ਮੇਰਾ ਮਾਰਗ ਕੀ ਆ? ਉਸ ਮਾਰਗ ਨੂੰ ਲੱਭਦੇ ਲੱਭਦੇ ਫਿਰ ਮੈਂ ਸਾਧੂ ਸੰਤਾਂ ਨੂੰ ਮਿਲਣ ਲੱਗਿਆ। ਤੇ 1990 ਦੇ ਵਿੱਚ ਰਿਸ਼ੀ ਆਸ਼ਰਮ ਪਟਿਆਲੇ ਦੇ ਵਿੱਚ ਸਵਾਮੀ ਆਨੰਦ ਸੁਭਾਵ ਦਾ ਸ਼ਿਵਰ ਸੀ।
ਅੱਛਾ ਜੀ।
ਮੈਨੂੰ ਉੱਥੋਂ ਤੋਂ ਸੱਦਾ ਪੱਤਰ ਆਇਆ ਕਿ ਓਸ਼ੋ ਦਾ ਸ਼ਿਵਰ ਲੱਗਣਾ ਤੇ ਤੁਸੀਂ ਵੀ ਚੱਲੋ।
ਜੀ।
ਚੱਲਦੇ ਹਾਂ।
ਕੁਦਰਤੀ ਆਇਆ?
ਕੁਦਰਤੀ ਆ। ਤੇ ਜਦੋਂ ਅਸੀਂ ਉੱਥੇ ਗਏ, ਮੈਨੂੰ ਲੱਗਿਆ ਵੀ ਓਸ਼ੋ ਪੜ੍ਹਨ ਯੋਗ ਆ।
ਵਾਹ।
ਓਸ਼ੋ ਸੁਣਨ ਯੋਗ ਆ।
ਵਾਹ।
ਓਸ਼ੋ ਹੰਢਾਉਣ ਯੋਗ।
ਵਾਹ, ਲਾਸਟ ਗੱਲ ਜਿਹੜੀ ਅਸਲੀ।
ਤੇ ਓਸ਼ੋ ਦੇ ਚਿਹਰੇ ਤੇ ਜਦੋਂ ਇੱਕ ਰੌਣਕ ਦੇਖਦੇ ਸੀ, ਉਹਨਾਂ ਦੀ ਮੁਸਕਰਾਹਟ ਦੇਖਦੇ ਸੀ, ਲੱਗਿਆ ਇਹ ਦੁਨੀਆ ਦਾ ਉਹ ਆਦਮੀ ਆ ਜਾਂ ਉਹ ਟੀਚਰ ਜਾਂ ਟੀਚਰ ਆਦਮੀ ਆ ਜੋ ਲੋਕਾਂ ਨੂੰ ਆਪਣੇ ਤੋਂ ਬਾਹਰ ਲਿਆ ਸਕਦਾ।
ਜੀ।
ਚਾਹੇ ਉਹ ਡਿਪਰੈਸ਼ਨ ਆ, ਚਾਹੇ ਉਹ ਪ੍ਰੋਬਲਮ ਆ, ਉਹ ਲਿਆ ਸਕਦਾ।
ਦੁਨੀਆ ਦੀ ਕੋਈ ਵੀ ਪ੍ਰੋਬਲਮ
ਤਾਂ ਉਸ ਪ੍ਰੋਬਲਮ ਦੇ ਵਿੱਚੋਂ ਮੈਨੂੰ ਓਸ਼ੋ ਨੇ ਕੱਢਿਆ, ਓਸ਼ੋ ਦੀਆਂ ਵਿਚਾਰਾਂ ਨੇ ਕੱਢਿਆ।
ਜਿਹੜੀ ਸ਼ਸ਼ੋਪੰਜ ਸੀਗੀ ਜ਼ਿੰਦਗੀ,
ਓਸ਼ੋ ਇੱਕ ਲਾਈਨ ਬਣਾਈ, ਲਾਈਨ ਬਣਾਈ।
ਲਾਈਨ ਤੋਂ ਬਿਨਾਂ ਤਾਂ ਕੀੜੀ ਵੀ ਨਹੀਂ ਚੱਲ ਸਕਦੀ, ਹੈਨਾ?
ਚੱਲ ਸਕਦੀ, ਹਾਂ। ਤੇ ਓਸ਼ੋ ਦਾ ਬਹੁਤ ਬੜਾ ਯੋਗਦਾਨ ਹੈ ਜੀ।
ਫਿਰ ਤੁਸੀਂ ਨਾਲ ਹੀ ਬਾਬਾ ਸ਼੍ਰੀ ਚੰਦ ਜੀ ਵੱਲ ਕਿਵੇਂ ਝੁਕਾਅ ਹੋਇਆ? ਉਹ ਇੱਕ ਦੂਸਰਾ ਰਾਹ ਸੀਗਾ, ਇਹ ਦੂਸਰਾ ਰਾਹ।
ਮਹਾਰਾਜ ਜੀ, ਮੇਰੇ ਨਾਲ 2-3 ਪ੍ਰਾਈਵੇਟ ਸਕੂਲ ਸੀ।
ਅੱਛਾ, ਆਪਣੇ ਤੁਹਾਡੇ?
ਹਾਂਜੀ।
ਅੱਛਾ।
ਉਹਨਾਂ ਦੇ ਵਿੱਚ ਇੱਕ ਸਿਹਰੇ ਹੁੰਦਾ ਸੀ ਤੇ ਇੱਕ ਆਕੜ, ਇੱਕ ਪਨੌਂਦੀਆਂ।
ਅੱਛਾ, ਕਿੰਨੇ ਕੁ ਬੱਚੇ ਸੀ ਸਾਰੇ?
ਬੱਚੇ ਹੋਣਾ 150-200 ਬੱਚਾ ਜੀ ਹੈ ਸੀ ਨਾ, ਤਿੰਨੇ ਸਕੂਲਾਂ ਦੇ ਵਿੱਚ।
ਇੱਕ ਸਕੂਲ 'ਚ? ਤਿੰਨਾਂ ਸਕੂਲਾਂ 'ਚ।
ਹਾਂ, ਛੋਟੇ ਛੋਟੇ ਪਿੰਡ ਸੀ। ਤੇ ਆਕੜ ਪਿੰਡ ਦੇ ਵਿੱਚ ਜਦੋਂ ਮੇਰਾ ਡੇਰਾ ਸੀ, ਮੇਰਾ ਸਕੂਲ ਸੀ, ਨਾਲ ਹੀ ਬਾਬਾ ਸ਼੍ਰੀ ਚੰਦਰ ਦਾ ਬਹੁਤ ਬੜਾ 1000 ਸਥਾਨ ਆ, 1000 ਏਕੜ ਜ਼ਮੀਨ ਆ ਜੀ।
ਸਥਾਨ।
ਤੇ ਉਹਨਾਂ ਸਾਧੂਆਂ ਨੂੰ ਮਿਲਿਆ, ਉਹਨਾਂ ਕਿਉਂਕਿ ਝੁਕਾਅ ਤਾਂ ਸੀ ਸਾਧੂ ਸੰਤਾਂ ਦੇ ਵਿੱਚ। ਤੇ ਉਹ ਦਿਨਾਂ ਦੇ ਵਿੱਚ ਬਾਬਾ ਮਿਹਰਦਾਸ ਜੀ ਨਹੀਂ ਸੀ, ਉਹ ਤੋਂ ਪਹਿਲਾਂ ਮੁਨੀ ਜੀ ਮਹਾਰਾਜ ਸੀ, ਉਹਨਾਂ ਨੂੰ ਮਿਲਦੇ ਗਿਲਦੇ ਰਹੇ। ਮਿਲਦੇ ਮਿਲਦੇ 2, 4, 12 ਸਾਲ ਇਸ ਤਰ੍ਹਾਂ ਹੀ ਲੰਘ ਗਏ। ਫਿਰ ਐਂ ਲੱਗਿਆ ਵੀ ਸਾਧੂਆਂ ਦੀ ਸ਼ਰਨ ਹੀ ਜਾਣਾ ਚਾਹੀਦਾ। ਉਹਨਾਂ ਸੰਤਾਂ ਦੇ ਚਿਹਰਿਆਂ ਤੋਂ, ਇੱਕ ਉਹਨਾਂ ਦੇ ਰੌਣਕਾਂ ਦੀ, ਉਹਨਾਂ ਦੀ ਭਗਤੀ, ਉਹਨਾਂ ਦੇ ਤਪ ਤੋਂ ਪ੍ਰਭਾਵਿਤ ਹੋ ਕੇ, ਬਿਲਕੁਲ ਪ੍ਰਭਾਵਿਤ ਹੋ ਕੇ ਫਿਰ ਮੈਂ ਡੇਰੇ 'ਚ ਪਹੁੰਚਿਆ।
ਉਹਨਾਂ ਦੇ ਪੀਸ ਤੋਂ, ਸ਼ਾਂਤੀ ਜਿਹੜੀ
ਗੁਰੂ ਮਹਾਰਾਜ ਨੂੰ, ਬਾਬਾ ਧੂਣੀ ਦਾਸ ਜੀ ਨੂੰ ਮੈंने ਬੇਨਤੀ ਕੀਤੀ ਕਿ ਮਹਾਰਾਜ ਲੜ ਨਾ ਲਾਓ। ਉਹਨਾਂ ਨੇ ਲੜ ਲਾਇਆ ਤੇ ਅੱਜ ਤੱਕ ਮਸਤੀ 'ਚ ਜੀ ਰਹੇ ਹਾਂ।
ਇੰਨੀ ਮਸਤੀ ਕਿੱਥੋਂ ਆਉਂਦੀ ਹੈ?
ਮਹਾਰਾਜ ਗੁਰੂਆਂ ਦੀ ਕਿਰਪਾ, ਉਹ ਦਿੰਦਾ, ਆਦਮੀ।
ਇਹ ਉਹਦੇ ਨਾਲ ਲਿਵ ਲੱਗੀ ਹੋਈ ਹੈ। ਇੱਕ
ਜੇਕਰ ਕੋਈ ਕਹੇ ਨਾ ਵੀ ਮਸਤੀ ਆਪਣੇ ਆਪ ਲੈ ਲਾਂਗੇ, ਮਸਤੀ ਵੀ ਉਹਦੀ ਹੈ,
ਨਾ ਨਾ, ਸਾਰਾ ਕੁਝ ਖਰੀਦ ਕੇ ਨਹੀਂ ਮਿਲਦੀ, ਦੁਨੀਆ ਦੀ ਹਰ ਇੱਕ ਸ਼ੈ ਖਰੀਦ ਕੇ।
ਨਹੀਂ ਮਿਲਦੀ, ਨਹੀਂ ਮਿਲਦੀ।
ਤੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਸੀਂ ਇਹ ਸੰਤਾਂ ਨੂੰ ਮਿਲੇ, ਬਹੁਤ ਸੰਤਾਂ ਨੂੰ ਮਿਲੇ ਹੋਵੋਗੇ, ਕਿਹੜੇ ਸੰਤਾਂ ਤੋਂ ਵੱਧ ਤੋਂ ਪ੍ਰਭਾਵਿਤ ਹੋਏ ਉਹਨਾਂ ਦੇ ਜੀਵਨ ਤੋਂ, ਔਰ ਕਿਸ ਤਰ੍ਹਾਂ ਦਾ ਜੀਵਨ ਸੀ ਉਹ ਲੋਕਾਂ ਨੂੰ ਵੀ ਪਤਾ ਚੱਲੇ ਕਿ ਸਾਨੂੰ ਐਵੇਂ।
ਬਹੁਤ ਮਿਲੇ ਤਾਂ ਮੈਨੂੰ ਬਹੁਤ ਸਾਧੂ ਨੇ ਜੀ, ਅਨੰਤ ਸਾਧੂ ਮਿਲੇ ਮੈਨੂੰ। ਬਾਬਾ ਧੂਣੀ ਦਾਸ ਤੋਂ ਬਹੁਤ ਪ੍ਰਭਾਵਿਤ ਹੋਇਆ ਮੈਂ ਉਹ ਦਿਨਾਂ ਦੇ ਵਿੱਚ। ਤੇ
ਬਾਬਾ ਧੂਨੀ ਦਾਸ ਦੀ ਕੀ ਦਿਨਚਰਿਆ ਸੀਗੀ? ਤੁਸੀਂ ਉਹਨਾਂ ਨੂੰ ਇੰਨੀ ਵਾਰ ਮਿਲੇ, ਕੋਈ ਦੱਸੋ ਲਾਈਫ ਦੀ।
ਮਹਾਰਾਜ ਜੀ ਮੇਰੇ ਗੁਰੂ ਵੀ ਨੇ ਉਹ ਇੱਕ ਉਹ ਅਧਿਅਕਸ਼ ਵੀ ਨੇ ਕਨਖਲ ਹਰਿਦੁਆਰ ਦੇ।
ਹਾਂ, ਉਹੀ
ਤੇ ਉਹ ਇੱਕ ਅਜਿਹੇ ਸਾਧੂ ਨੇ ਜੀ ਜਿਨ੍ਹਾਂ ਦੇ ਚਿਹਰਿਆਂ ਤੇ ਸਿਰਫ ਰੱਬ ਹੀ ਝਲਕਦਾ।
ਇਸ ਟਾਈਮ ਵੀ ਮੌਜੂਦ ਨੇ?
ਸਾਡੀ ਮੌਜੂਦ ਨੇ ਸਾਡੇ ਮੁਤਾਬਕ ਜੀ।
ਅੱਛਾ, ਧੂਨੀ ਦਾਸ ਜੀ ਕਿੱਥੇ ਮੌਜੂਦ ਹੈ ਉਹ ਇਸ ਟਾਈਮ?
ਆਕੜ ਪਿੰਡ ਮੌਜੂਦ ਜੀ।
ਅੱਛਾ
ਤੇ ਮਹਾਰਾਜ ਜੋ ਉਹਦੇ ਚਿਹਰੇ ਤੇ ਵੀ ਇੱਕ ਨੂਰ ਝਲਕਦਾ, ਅੱਖਾਂ ਦੇ ਭੋਹੇ ਵੀ ਸਫੇਦ, ਵਾਲ ਵੀ ਸਫੇਦ, ਤੇ ਉਹਨਾਂ ਦੇ ਚਿਹਰੇ ਤੇ ਤੁਹਾਨੂੰ ਹਰ ਟਾਈਮ ਇੱਕ ਮੁਸਕਰਾਹਟ ਹੋਊਗੀ।
ਜੀ, ਹਾਂ, ਨਹੀਂ ਉਹ ਭਗਤੀ ਮਾਰਗ ਉਹਨਾਂ ਨੇ ਫੜਿਆ ਹੋਇਆ,
ਭਗਤੀ ਮਾਰਗ ਬਹੁਤ ਉੱਤਮ, ਬਹੁਤ ਉੱਤਮ ਦਿਨਚਰਿਆ।
ਦਿਨਚਰਿਆ ਤਾਂ ਹੀ ਤੁਹਾਨੂੰ ਪੁੱਛੇ ਸੀ ਵੀ ਸਾਰਾ ਦਿਨ ਹੀ ਰੱਬ ਦੇ ਰੰਗ।
ਉਹਨਾਂ ਨੇ 10 ਵਜੇ ਤੋਂ ਪਹਿਲਾਂ, 9 ਵਜੇ ਤੋਂ ਪਹਿਲਾਂ ਕਿਸੇ ਨੂੰ ਨਹੀਂ ਮਿਲਣਾ ਜੀ।
ਸਵੇਰੇ ਜੀ।
3 ਵਜੇ ਤੋਂ ਲੈ ਕੇ ਉਹਨਾਂ ਨੇ 10 ਵਜੇ ਤੱਕ ਆਪਣੀ ਪਾਠ ਪੂਜਾ ਧਿਆਨ ਦੇ ਵਿੱਚ ਰਹਿਣਾ। 5 ਵਜੇ ਤੋਂ ਬਾਅਦ ਫੇਰ ਨਹੀਂ ਕਿਸੇ ਨੂੰ।
ਅੱਛਾ,
ਫਿਰ ਮੈਂ ਓਸ਼ੋ ਤੇ ਬੜਾ ਪ੍ਰਭਾਵਿਤ ਹੋਇਆ।
ਜੀ।
ਓਸ਼ੋ ਦੀ ਪੂਰੀ ਦੀ ਪੂਰੀ ਉਹਨਾਂ ਦੀ ਜੀਵਨੀ ਪੜ੍ਹੀ।
ਜੀ।
ਉਹਨਾਂ ਦੇ ਵਿੱਚ ਉਹ ਜਿਵੇਂ ਵਿਚਰੇ, ਜਿਵੇਂ ਉਹ ਆਜ਼ਾਦ ਜੀਏ। ਸਾਡੀ ਸਭ ਤੋਂ ਵੱਡੀ ਸਮੱਸਿਆ ਸੇਖੋਂ ਸਾਹਿਬ ਪਤਾ ਕੀ ਆ?
ਜੀ।
ਅਸੀਂ ਭੈ 'ਚ ਜੀ ਰਹੇ ਹਾਂ, ਕਿਤੇ ਨਾ ਕਿਤੇ ਭੈ 'ਚ ਜੀ ਰਹੇ ਹਾਂ।
ਮੌਤ ਦਾ ਭੈ ਸਭ ਤੋਂ ਵੱਡਾ।
ਮੌਤ ਦਾ ਵੀ, ਉਂਝ ਵੀ ਅਸੀਂ ਭੈ 'ਚ ਜੀ ਰਹੇ।
ਹਾਂ, ਦੁਨਿਆਵੀ ਭੈ ਵੀ।
ਜੋ ਭਗਤੀ ਮਾਰਗ ਆ ਉਹ ਤੁਹਾਨੂੰ ਭੈ ਮੁਕਤ ਕਰਦਾ।
ਬਸ ਕਹਾਣੀ ਇਹ ਹੈ।
ਜਦੋਂ ਤੁਸੀਂ ਪਾਠ ਪੂਜਾ ਚ ਆਉਂਦੇ ਹੋ ਤਾਂ ਅਸੀਂ ਇੱਕ ਭੈ ਮੁਕਤ ਹੋ ਰਹੇ ਹੁੰਦੇ ਹਾਂ, ਚਾਹੇ ਉਹ ਮਨ ਦੇ ਭੈ ਨੇ, ਚਾਹੇ ਉਹ ਭਾਵਾਂ ਦੇ ਭੈ ਨੇ, ਜੋ ਵੀ ਹੈ ਉਹ ਬੰਦਗੀ ਦੇ ਵਿੱਚ, ਉਹ ਭਾਵਾਂ ਦੇ ਵਿੱਚ ਆਦਮੀ ਚਿੰਤਾ ਮੁਕਤ ਹੁੰਦਾ।
ਵਾਹ।
ਮੇਰੀ ਇੱਕ ਸਟੱਡੀ ਰਹੀ, ਮੈਨੂੰ ਸਵਾਮੀ ਜੀ ਮਿਲੇ, ਗਣੇਸ਼ਵਰ ਮਹਾਰਾਜ ਜੀ।
ਜੀ।
ਉਹ ਡਾਇਰੈਕਟਰ ਵੀ ਰਹੇ ਨੇ, ਉਹਨਾਂ ਨੇ ਵੈਡਡ ਕੁਈਨ ਦੇ ਵਿੱਚ ਵੀ ਕੰਮ ਕੀਤਾ, ਸਹਾਇਕ ਡਾਇਰੈਕਟਰ ਸੀ। ਹੁਣ ਵੀ ਹੈਗੇ ਨੇ ਉਹ।
ਅੱਛਾ, ਬੈਂਡਿਟ ਕੁਈਨ ਫਿਲਮ ਚ?
ਹਾਂਜੀ, ਉਹ ਸਹਾਇਕ ਡਾਇਰੈਕਟਰ ਸੀ। ਉਹ ਛੋੜ ਕੇ ਸਾਰਾ ਕੁਝ ਸਾਧੂ ਹੋ ਗਏ।
ਹਾਂ।
ਮੈਂ ਉਹਨਾਂ ਨੂੰ ਮਿਲਿਆ, ਮੈਂ ਬੜਾ ਪ੍ਰਭਾਵਿਤ ਹੋਇਆ। ਮੈਂ ਕਿਹਾ ਮਹਾਰਾਜ ਜੀ ਵੀ ਦੇਖੋ ਹਿੰਦੂ ਧਰਮ ਐਡਾ ਵਿਸ਼ਾਲ ਆ, ਐਨਾ ਉੱਤਮ ਆ, ਹਨਾ, ਵੀ ਥਿਊਰੀ ਕਿਆ ਹੈ?
ਹਾਂ।
ਕਹਿੰਦਾ ਹਿੰਦੂ ਧਰਮ ਦੇ ਚਾਹੇ ਗਿਆਨ ਮਾਰਗ ਆ, ਚਾਹੇ ਭਗਤੀ ਮਾਰਗ ਆ, ਚਾਹੇ ਯੋਗ ਮਾਰਗ ਆ, ਚਾਹੇ ਕਰਮਕਾਂਡ ਮਾਰਗ ਆ, ਆਪਾਂ ਕਹਿੰਦੇ ਕਰਮਕਾਂਡ ਮਾੜੇ ਨੇ ਹਿੰਦੂਆਂ ਦੇ ਵਿੱਚ, ਸਭ ਤੁਹਾਨੂੰ ਭੈ ਮੁਕਤ ਕਰਦੇ ਨੇ।
ਹਾਂ।
ਮੈਂ ਗੁਰੂ ਜੀ ਕਿਵੇਂ? ਉਹ ਕਹਿੰਦਾ ਹੁਣੇ ਹੁਣੇ ਮੁਰਦਾ ਆਦਮੀ ਹੋਇਆ, ਅਸੀਂ ਉਹਦਾ ਕਿਰਿਆ ਕਰਮ ਕੀਤਾ, ਅਸੀਂ ਉਹਨੂੰ ਦਫਨਾਇਆ ਨਹੀਂ, ਅਸੀਂ ਉਹਨੂੰ ਉਹ ਕਰਿਆ, ਕਿਰਿਆ ਕਰਮ ਕਰਿਆ। ਉਹ ਤੋਂ ਬਾਅਦ ਅਸੀਂ ਤੀਸਰੇ ਦਿਨ ਫੁੱਲ ਚੁਗੇ, ਫਿਰ ਅਸੀਂ ਉਹਨੂੰ ਲੈ ਕੇ ਕਿਤੇ ਸਥਾਨ ਤੇ ਗਏ।
ਹਾਂਜੀ।
ਠੀਕ ਹੈ ਜੀ। ਫਿਰ ਉਹ ਤੋਂ ਬਾਅਦ ਅਸੀਂ ਭੋਗ ਪਾਇਆ। ਭੋਗ ਪਾ ਕੇ ਅਸੀਂ ਮੁਕਤ ਹੋ ਗਏ ਵੀ ਸਾਡੇ ਆਦਮੀ ਦੀ, ਸਾਡੇ ਬੱਚੇ ਦੀ, ਸਾਡੇ ਗੁਰੂ ਦੀ ਯਾਤਰਾ ਪੂਰੀ ਹੋ ਗਈ, ਅਸੀਂ ਭੈ ਮੁਕਤ ਹੋ ਗਏ, ਅਸੀਂ ਹੁਣ ਮੁਰਦਿਆਂ ਤੋਂ ਨਹੀਂ ਡਰਦੇ।
ਤੁਸੀਂ ਜਿਵੇਂ ਪੈਦਾ ਕਿਸਾਨ ਪਰਿਵਾਰ 'ਚ ਹੋਏ, ਤੁਹਾਡੀ ਕੀ ਬੈਕਗ੍ਰਾਉਂਡ ਐਜ਼ ਏ ਰਣਜੀਤ ਸਿੰਘ?
ਹਾਂਜੀ।
ਸਿੱਖ ਫੈਮਿਲੀ ਦੇ ਵਿੱਚ
ਜੀ ਜੀ, ਪੰਚਾਇਤੀ ਜ਼ਮੀਨ ਹੁੰਦੀ ਸੀ, ਥੋੜੀ ਬਹੁਤੀ ਕਰ ਲੈਂਦੇ ਸੀ।
ਹਾਂ, ਜੱਟ ਫੈਮਿਲੀ ਤੋਂ?
ਬਿਲਕੁਲ।
ਹਾਂ, ਤੇ ਜੱਟ?
ਨਹੀਂ ਨਹੀਂ, ਜੱਟ ਨਹੀਂ ਜੀ।
ਅੱਛਾ।
ਅਸੀਂ ਰਵਿਦਾਸੀਏ।
ਰਵਿਦਾਸ।
ਹਾਂ, ਉਹਦੇ ਚ ਆਉਂਦੇ ਹਾਂ।
ਠੀਕ ਹੈ।
ਠੀਕ ਹੈ ਜੀ। ਤੇ ਉਹ ਦਿਨਾਂ ਦੇ ਵਿੱਚ ਬੜਾ 90 ਦਾ ਦਸ਼ਕ, 80 ਦਾ ਦਸ਼ਕ ਇਸ ਤਰ੍ਹਾਂ ਦਾ ਸੀ ਵੀ ਹਿੰਦੁਸਤਾਨ ਤਰੱਕੀ ਕਰ ਰਿਹਾ ਸੀ।
ਹਾਂਜੀ।
ਇੱਕ ਇੱਕ ਬੰਦੇ ਕੋਲ ਇੱਕ ਇੱਕ ਚੱਪਲ ਹੋਣੀ, ਇੱਕ ਇੱਕ ਜੋੜਾ ਉਹਨਾਂ ਦਾ ਹੋਣਾ, ਸੰਤੁਸ਼ਟੀ ਸੀ, ਠੀਕ ਆ ਉਹ ਦਿਨਾਂ ਦੇ ਵਿੱਚ। ਲੇਕਿਨ ਪਿੰਡ ਸੀ ਮੇਰਾ ਬੜਾ ਸੁੰਦਰ।
ਤੇ ਪਰ ਤੁਹਾਡੇ ਘਰਦਿਆਂ ਨੇ ਜਦੋਂ ਤੁਸੀਂ ਇਸ ਰਾਹ ਤੇ ਪਏ, ਮਾਂ-ਬਾਪ ਨੇ ਥੋੜਾ ਜਿਹਾ ਅਲੱਗ ਦਿਖਾਇਆ ਆਪਣਾ ਬਿਹੇਵੀਅਰ?
ਨਹੀਂ ਜੀ, ਪਤਾ ਕੀ ਸੀ, ਸਾਡੇ ਪ੍ਰਭਾਵ ਸੀ, ਸਾਡੇ ਮਾਤਾ ਜੀ ਕਲੌੜ ਤੋਂ ਸੀ।
ਜੀ।
ਕਲੌੜ ਪਿੰਡ ਦੇ ਵਿੱਚ ਉਹਨਾਂ ਦੇ ਕੋੜਮੇ ਦੇ ਵਿੱਚ ਬਾਬਾ ਗਿਆਨੀ ਦਿੱਤ ਸਿੰਘ ਹੋਏ ਨੇ, ਹਨਾ ਜੀ।
ਜੀ ਹਾਂਜੀ।
ਤੇ ਉਹਨਾਂ ਨੇ ਗੁਰਦੁਆਰੇ ਜਾਣਾ, ਪਾਠ ਪੂਜਾ ਕਰਨੀ, ਤੇ ਉਹਨਾਂ ਨੂੰ ਲੱਗਿਆ ਵੀ ਮੇਰੀ ਮਾਤਾ ਨੂੰ ਵੀ ਮਾਰਗ ਤੇ, ਸੱਚੇ ਮਾਰਗ ਤੇ, ਠੀਕ ਸਹੀ ਮਾਰਗ ਤੇ, ਹਨਾ ਜੀ।
ਸਹੀ ਰਾਹ ਤੇ ਪੈ ਗਿਆ, ਹਾਂ।
ਬਾਪੂ ਸਾਡੇ ਫੋਰਮੈਨ ਸੀ ਸੈਲਰ ਦੇ ਵਿੱਚ, ਤੇ ਸੈਲਰ ਦੇ ਵਿੱਚ ਫੋਰਮੈਨ ਹੋਣ ਦੇ ਕਾਰਨ ਉਹਨਾਂ ਨੇ ਸਾਨੂੰ ਚਾਰ ਪੰਜ ਭਾਈਆਂ ਨੂੰ, ਸਾਡੇ ਚਾਚੇ ਨੂੰ ਤੇ ਪੂਰੀ ਦੀ ਪੂਰੀ ਪਰਵਰਿਸ਼ ਦਿੱਤੀ, ਲੇਕਿਨ ਕੋਈ ਮਹਿਸੂਸ ਨਹੀਂ ਹੋਇਆ ਕਿ ਅਸੀਂ ਕਿਸੇ ਔਖਾਈ ਦੇ ਵਿੱਚ ਹਾਂ।
ਹਾਂਜੀ, ਪਰ ਕਿਵੇਂ ਤੁਹਾਡਾ ਰਾਹ ਬਦਲ ਗਿਆ, ਰੱਬ ਹੀ ਜਾਣਦਾ ਬਸ, ਰੱਬ ਹੀ ਜਾਣਦਾ ਰਾਹ ਕਿਵੇਂ ਬਦਲ ਗਿਆ।
ਪ੍ਰੇਮ ਸਾਨੂੰ ਮਿਲਿਆ, ਰੱਬ ਜਾਣ।
ਤੁਸੀਂ ਜਿਵੇਂ ਮੈਂ ਇੱਕ ਗੱਲ ਜਿਹੜੀ ਬਹੁਤ ਮੇਰੇ ਮਨ ਦੇ ਵਿੱਚ ਵੀ ਆਉਂਦੀ ਹੈ, ਚਾਰ ਬੰਦੇ ਅਸੀਂ ਇੱਕ ਗੱਡੀ 'ਚ ਜਾ ਰਹੇ ਸੀ ਇੱਕ ਦਿਨ, ਉਹ ਆਪਸ 'ਚ ਕੁਐਸਚਨ ਕਰ ਰਹੇ ਸੀ, ਉਹਨਾਂ ਦਾ ਕੁਐਸਚਨ ਹੀ ਤੁਹਾਡੇ ਕੋਲ ਹੀ ਲੈ ਕੇ ਆਉਣਾ ਮੈਂ।
ਜੀ। ਜੀ।
ਤੇ ਉਹਨਾਂ ਨੇ ਪੁੱਛਿਆ ਵੀ ਕੀ ਓਸ਼ੋ ਰੱਬ ਬਣ ਚੁੱਕੇ ਸੀ? ਕਹਿੰਦੇ ਆ ਕਿ ਜਦੋਂ ਜੋਤ ਉਹ ਜਗ ਜਾਂਦੀ ਹੈ, ਜਿਹੜੇ ਜਿਹੜੇ ਆਪਾਂ ਹਰ ਧਰਮ ਦੇ ਵਿੱਚ, ਆਪਾਂ ਨਾਮ ਨਹੀਂ ਲਵਾਂਗੇ, ਉਹਨਾਂ ਨੂੰ ਰੱਬ ਗਿਣਿਆ ਗਿਆ ਹਰ ਧਰਮ ਦੇ ਵਿੱਚ, ਹਿੰਦੂ ਧਰਮ, ਸਿੱਖ ਧਰਮ 'ਚ, ਮੁਸਲਿਮ ਧਰਮ 'ਚ।
ਜੀ,
ਉਹ ਆਏ ਧਰਤੀ ਤੇ, ਉਹ ਰੂਹਾਂ ਆਈਆਂ ਤਾਂ ਧਰਤੀ ਤੇ ਸੀਗੇ, ਮੌਜੂਦਾ ਸਰੀਰ ਦੇ ਵਿੱਚ ਸੀ, ਲੇਕਿਨ ਉਹਨਾਂ ਨੂੰ ਰੱਬ ਦੇ ਤੌਰ ਤੇ ਪੂਜਿਆ ਗਿਆ।
ਜੀ, ਜੀ।
ਓਸ਼ੋ ਬਾਰੇ ਤੁਹਾਡਾ ਕੀ ਵਿਚਾਰ ਹੈ ਵੀ ਉਹ ਇੱਕ ਰੱਬ ਹੀ ਸੀ? ਜਿਹੜੇ ਜਦੋਂ ਕਹਿੰਦੇ ਆ
ਨਹੀਂ, ਓਸ਼ੋ ਨੇ ਖੁਦ ਵੀ ਕਿਹਾ ਵੀ ਮੈਂ ਆਪ, ਓਸ਼ੋ ਖੁਦ ਵੀ ਕਹਿੰਦਾ ਹੈ, ਕਹਿੰਦਾ ਹਾਂ ਮੈਂ ਆਪਣੇ ਆਪ ਨੂੰ ਭਗਵਾਨ ਸਵੀਕਾਰ ਕਰਦਾ।
ਉਸਨੇ ਕਿਹਾ ਵੀ ਨਹੀਂ, ਅੱਛਾ, ਰੋਂਗਟੇ ਖੜੇ ਹੋ ਗਏ ਦੇਖੋ।
ਉਹਨਾਂ ਨੇ ਇਹ ਗੱਲ ਕਹੀ। ਤੇ ਜੇ ਉਹ ਕਿਤਾਬ ਤੁਸੀਂ ਪੜ੍ਹੋਗੇ ਤਾਂ ਤੁਸੀਂ ਉਸ ਮਾਰਗ ਤੇ ਜਦ ਤੁਰਦੇ ਹੋ, ਇੱਕ ਅਵਸਥਾ ਇਸ ਤਰ੍ਹਾਂ ਦੀ ਹੋ ਜਾਂਦੀ ਆ ਕਿ ਤੂੰ ਤੇ ਮੈਂ 'ਚ ਕੋਈ ਫਰਕ ਨਹੀਂ ਰਹਿ ਜਾਂਦਾ।
ਫਰਕ ਹੈ, ਤੂੰ ਤੇ ਮੈਂ ਸਭ ਇੱਕ।
ਥੋੜ੍ਹੀ ਜਿਹੀ ਮੈਂ ਤੁਹਾਨੂੰ ਇਹਦੇ ਬਾਰੇ ਕਹਿਣ ਲੱਗਿਆ।
ਹਾਂ
ਦੇਵ ਦੀ ਬਹੁਤ ਬੜੀ ਨਜ਼ਮ ਆ, ਮੇਰਾ ਮੂਲ ਮੰਤਰ ਤਾਂ ਦੋ ਹੀ ਸ਼ਬਦਾਂ ਤੋਂ ਮਿਲ ਕੇ ਬਣਿਆ।
ਦੱਸੋ ਜੀ।
ਮੇਰਾ ਮੂਲ ਮੰਤਰ ਤਾਂ ਦੋ ਹੀ ਸ਼ਬਦਾਂ ਤੋਂ ਮਿਲ ਕੇ ਬਣਿਆ, ਮੈਂ ਤੇ ਤੂੰ।
ਵਾਹ
ਮਾਂ, ਭੈਣ, ਪਤਨੀ, ਪ੍ਰੇਮਿਕਾ ਸਭ ਸੰਕਲਪ ਨੇ ਜੋ ਤੂੰ ਹੀ ਘੜੇ ਨੇ।
ਵਾਹ।
ਮੇਰੇ ਲਈ ਇਹ ਸਭ ਸ਼ਬਦਾਂ ਦਾ ਅੰਨ੍ਹਾ ਜੰਗਲ ਜੋ ਮੈਂ ਪਾਰ ਕਰਨਾ ਤੂੰ ਤੱਕ ਪਹੁੰਚਣ ਲਈ।
ਵਾਹ।
ਤੁਹਾਡੀ ਯਾਤਰਾ ਮੈਂ ਤੇ ਤੂੰ ਦੀ ਆ। ਜਿੱਦਣ ਤੁਸੀਂ ਤੂੰ ਹੋਗੇ, ਆਪਾਂ ਕਹਿ ਸਕਦੇ ਹਾਂ ਵੀ ਰੱਬੀ ਹੋ।
ਵਾਹ।
ਐਸਾ
ਜਿੱਦੇ ਮੈਂ ਮੁੱਕ ਗਈ ਬਸ ਉਹਦੇ ਖੇਡ ਖਤਮ ਹੋ ਗਈ।
ਬਸ।
ਤੇ ਓਸ਼ੋ ਦੀ ਜਿਹੜੀ ਓਸ਼ੋ ਬਾਰੇ ਕਈ ਲੋਕਾਂ ਦੇ ਜਿਹੜੇ ਗਲਤ ਵਿਚਾਰ ਸੀ, ਜਿਹੜੇ ਰਾਹ ਤੇ ਵੀ ਇਹਨਾਂ ਨੇ ਜੀ ਗੱਡੀਆਂ 105 ਰੱਖ ਲੀਆਂ ਹਨਾ, ਰਾਇਲ ਸਟਾਈਲ ਰੱਖ ਲੀਆਂ, ਇਹ ਹੋ ਗਿਆ ਉਹ ਹੋ ਗਿਆ, ਉਹ ਇੱਕ ਆਪਾਂ ਕਹੀਏ ਇੱਕ ਨਾਟਕ ਖੇਡ ਰਹੇ ਸੀ ਦੁਨੀਆ ਨੂੰ ਦਿਖਾਉਣ ਲਈ, ਆਪਣੇ ਆਪ ਤੋਂ ਦੂਰ ਕਰਨ ਲਈ ਲੋਕਾਂ ਨੂੰ।
ਨਹੀਂ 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 ਨਹੀਂ, ਉਹ ਨਾਟਕ ਤਾਂ ਉਹਨਾਂ ਕੋਲ ਕੁਛ ਵੀ ਨਹੀਂ ਸੀ ਨਾਟਕ ਦਾ।
ਹਾਂ
ਠੀਕ ਹੈ ਜੀ, ਉਹਨਾਂ ਕੋਲ ਵੀ ਬੜੇ ਪ੍ਰਸ਼ਨ ਆਏ ਇਸ ਤਰ੍ਹਾਂ ਦੀ ਅਮੀਰੀ ਦੇ ਉਹਨਾਂ ਦੇ।
ਹਾਂ ਹਾਂ,
ਹਾਂਜੀ, ਤੇ ਕਿਸੇ ਨੇ ਪ੍ਰਸ਼ਨ ਉਹਨਾਂ ਨੂੰ ਪੁੱਛਿਆ ਸੀ ਬੜਾ ਪਿਆਰਾ ਵੀ ਤੁਸੀਂ ਅਮੀਰਾਂ ਦੇ ਗੁਰੂ ਹੋ? ਉਹ ਕਹਿੰਦਾ ਹਾਂ ਮੈਂ।
ਮੈਨੂੰ ਯਾਦ ਆ ਸਰ।
ਉਹ ਕਹਿੰਦਾ ਜੀ ਕਿਉਂ? ਕਹਿੰਦਾ ਉਰੇ ਜਿਹੜਾ ਮੇਰਾ ਮਾਰਗ ਆ ਉਹ ਤੂੰ ਤੱਕ ਰੱਬ ਤੱਕ ਦਾ। ਗਰੀਬ ਆਦਮੀ ਆਊਗਾ ਤਾਂ ਮੇਰੇ ਕੋਲ ਤਾਂ ਸਿਰਫ ਪਦਾਰਥ ਹੀ ਮੰਗੂਗਾ, ਹਾਂਜੀ, ਚੀਜ਼ਾਂ ਮੰਗੂਗਾ, ਜੋ ਰੱਬ ਨੂੰ ਮੰਗਣਾ।
<laughs> ਚੀਜ਼ਾਂ ਮੰਗੂਗਾ, ਅਮੀਰਾਂ ਨੇ ਮੰਗਣਾ ਰੱਬ ਨੂੰ।
ਜਦੋਂ ਤੁਸੀਂ ਸੰਸਾਰ ਦੇ ਪੂਰੇ ਦੇ ਪੂਰੇ ਭੋਗ ਵਿਲਾਸਾਂ ਤੋਂ ਅੱਕ ਜਾਂਦੇ ਹੋ,
ਤਾਂ ਹੀ ਉਹ ਮਿਲ ਸਕਦਾ।
ਪਹਿਲੀ ਵਾਰੀ ਨਹੀਂ ਹੋਇਆ ਜੀ, ਸਾਡੇ ਬਹੁਤ ਸਾਰੇ ਰਾਜੇ ਜੋਗੀ ਹੋਏ, ਭਰਥਰੀ ਜਾਣਦੇ ਹੋ ਸਾਰੇ ਆਪਾਂ, ਉਹ ਜੋਗੀ ਹੋਏ। ਜਦੋਂ ਤੁਹਾਨੂੰ ਤੁਹਾਡੇ ਭੋਗ ਵਿਲਾਸ ਸੁੱਖ ਨਾ ਦੇਣ ਜਾਂ ਤੁਸੀਂ ਉਹਨਾਂ ਤੋਂ ਅੱਕ ਜਾਓ, ਫਿਰ ਉਹਨਾਂ ਨੂੰ ਲੱਗਦਾ ਵੀ ਹੁਣ ਭਗਤੀ ਮਾਰਗ ਆ ਜਿਹੜਾ, ਗਿਆਨ ਮਾਰਗ ਆ ਜਿਹੜਾ, ਯੋਗ ਮਾਰਗ ਆ ਜਿਹੜਾ, ਉਹੀ ਉੱਤਮ ਹੈ। ਫਿਰ ਉਧਰ ਵੱਲ ਤੁਰ ਪੈਂਦੇ ਨੇ।
ਉਸੇ ਨਾਲ ਜੁੜਦਾ ਕੁਐਸਚਨ ਤੁਹਾਡੀ ਲਾਈਫ ਬਾਰੇ ਤੁਸੀਂ ਭੋਗ ਵਿਲਾਸਾਂ ਤੋਂ ਅੱਕ ਚੁੱਕੇ ਹੋ?
ਜੀ। ਨਹੀਂ, ਜਿਹੜੀ ਮੇਰੀ ਅਵਸਥਾ ਜੀ, ਮੈਂ ਤਾਂ ਆਪਣੇ ਆਪ ਨੂੰ ਪਰਮ ਭੋਗੀ ਕਹੂੰ। ਮੈਂ ਤਾਂ ਹੁਣ ਤੁਹਾਡੇ ਨਾਲ ਗੱਲਾਂ ਲੈ ਕੇ ਵੀ ਇੱਕ ਸਵਾਦ ਲੈ ਰਿਹਾ, ਮੈਂ ਤਾਂ ਤੁਹਾਡੀਆਂ ਗੱਲਾਂ ਦਾ ਰਸ ਲੈ ਰਿਹਾ, ਮੈਂ ਤਾਂ ਭੋਗੀ। ਠੀਕ ਹੈ ਜੀ। ਅਸਲ ਦੇ ਵਿੱਚ ਜੋਗੀ ਹੀ ਸਭ ਤੋਂ ਬੜਾ ਭੋਗੀ ਹੁੰਦਾ।
ਨਹੀਂ, ਤੁਹਾਨੂੰ ਜ਼ਿੰਦਗੀ ਦਾ ਜਿਹੜਾ ਸਵਾਦ ਆਣਾ ਸ਼ੁਰੂ ਹੋ ਗਿਆ ਇਹ ਗੱਲਾਂ ਕਰਕੇ, ਰੱਬ ਨੂੰ ਯਾਦ ਕਰਕੇ, ਭਗਤੀ ਮਾਰਗ ਤੇ ਚੱਲ ਕੇ, ਯੋਗ ਕਰਕੇ, ਉਹਦੇ ਵਿੱਚ ਤੁਸੀਂ ਮਤਲਬ ਸਰੀਰ ਤੁਹਾਡਾ ਫੀਲ ਹੁੰਦਾ ਕਿ ਹੈਗਾ, ਪਰ ਰੂਹ ਕਿਤੇ ਹੋਰ ਹੀ ਗੱਲਾਂ ਕਰ ਰਹੀ ਹੁੰਦੀ ਹੈ, ਇਹ ਸੱਚ ਹੈ?
ਜੀ, ਇਸ ਤਰ੍ਹਾਂ ਹੁੰਦਾ, ਇਸ ਤਰ੍ਹਾਂ ਹੁੰਦਾ।
ਇਹੀ ਗੱਲ।
ਇੱਕ ਹੋਰ ਵੀ ਤੁਸੀਂ ਦੇਖੀ ਜਾਓਗੇ, ਜੇਕਰ ਤੁਸੀਂ ਡਿਪਰੈਸ਼ਨ ਜਾਂ ਚਿੰਤਾ ਦੇ ਵਿੱਚ ਜਾਓਗੇ ਨਾ, ਸਰੀਰ ਤਾਂ ਤੁਹਾਡਾ ਉਰੇ ਹੁੰਦਾ, ਲੇਕਿਨ ਚਿੰਤਾ ਦੇ ਵਿੱਚ ਤੁਸੀਂ ਕਿਤੇ ਖੜੇ ਹੁੰਦੇ ਹੋ। ਬਿਲਕੁਲ ਇਹ ਜਿਹੜਾ ਮਾਰਗ ਆ ਥੋੜਾ ਚਿੱਤੀ ਆ ਨਾ, ਮੈਂ ਉਹ ਕਹਿ ਦਵਾਂ ਆਪਣੇ ਸ਼ਾਹ ਹੁਸੈਨ ਜੀ ਨੂੰ, ਮਨ ਅਟਕਿਆ ਬੇਪਰਵਾਹ ਦੇ ਨਾਲ।
ਵਾਹ, ਗਾ ਕੇ ਸੁਣਾ ਦਿਓ ਅੱਜ ਦੋ ਲਾਈਨਾਂ।
ਸੁਣਾ ਦੇਣਾ।
ਮਸਤੀ ਚੋਂ ਦੋਸਤੋ, ਅੱਜ ਤਾਂ ਨਜ਼ਾਰਾ ਆ ਰਿਹਾ।
ਆਹ ਸ਼ਾਹ ਹੁਸੈਨ ਜੀ ਕਹਿੰਦੇ ਨੇ, ਮਨ ਅਟਕਿਆ ਬੇਪਰਵਾਹ ਦੇ ਨਾਲ, ਉਸ ਦੀਨ ਦੁਨੀ ਸ਼ਾਹ ਦੇ ਨਾਲ, ਮਨ ਅਟਕਿਆ ਬੇਪਰਵਾਹ ਦੇ ਨਾਲ, ਮਨ ਅਟਕਿਆ ਬੇਪਰਵਾਹ ਦੇ ਨਾਲ, ਮਨ ਅਟਕਿਆ ਬੇਪਰਵਾਹ ਦੇ ਨਾਲ। ਮੁੱਲਾ ਕਾਜੀ ਮੱਤਾਂ ਦਿੰਦੇ, ਖੜੇ ਸਿਆਣੇ ਰਾਹ ਦਸੇਂਦੇ। ਮੁੱਲਾ ਕਾਜੀ ਮੱਤਾਂ ਦਿੰਦੇ, ਖੜੇ ਸਿਆਣੇ ਰਾਹ ਦਸੇਂਦੇ। ਇਸ਼ਕ ਕੀ ਲੱਗੇ ਰਾਹ ਦੇ ਨਾਲ, ਮਨ ਅਟਕਿਆ ਬੇਪਰਵਾਹ ਦੇ ਨਾਲ, ਮਨ ਅਟਕਿਆ ਬੇਪਰਵਾਹ ਦੇ ਨਾਲ। ਧਿਆਨ ਨਾਲ ਸੁਣਿਓ ਜੀ, ਬੜਾ ਟੱਚ ਆ।
ਜਿਸ ਟਾਈਮ ਇਹ ਹਾਂਜੀ।
ਇੱਕ ਮਿੰਟ। ਨਦੀਆਂ ਪਾਰ ਰਾਂਝਣ ਦਾ ਥਾਣਾ,
ਵਾਹ।
ਨਦੀਓਂ ਪਾਰ ਰਾਂਝਣ ਦਾ ਥਾਣਾ, ਕਿਤੇ ਕੌਲ ਜ਼ਰੂਰੀ ਜਾਣਾ। ਮੈਂ ਮਿੰਨਤਾਂ ਕਰਾਂ ਮਲਾਹ ਦੇ ਨਾਲ, ਮਨ ਅਟਕਿਆ
ਬੇਪਰਵਾਹ ਦੇ ਨਾਲ, ਮਨ ਅਟਕਿਆ ਬੇਪਰਵਾਹ
ਦੇ ਨਾਲ। ਇਸ ਲਈ ਸੇਖੋਂ ਸਾਹਿਬ, ਜਦੋਂ ਤੁਹਾਡੇ ਭਾਵ, ਤੁਹਾਡਾ ਮਨ ਕਿਤੇ ਅਟਕ ਜਾਵੇ।
ਸਵਾਮੀ ਜੀ, ਐਸੇ ਬੇਪਰਵਾਹ ਬੰਦੇ ਨਾਲ ਹੋਰ ਗੱਲਾਂ ਕੀ ਕਰ ਸਕਦੇ ਆਪਾਂ? ਇਹ ਤੋਂ ਬਾਅਦ ਉੱਥੇ ਹੀ ਖਤਮ ਹੈ ਕੰਮ। ਇਹੋ ਜਿਹੇ ਬੇਪਰਵਾਹ ਬੰਦੇ ਨਾਲ ਜਿਹੜੀਆਂ ਉਹਦੀਆਂ ਰੂਹਾਨੀਅਤ ਦੀਆਂ ਗੱਲਾਂ ਹੋਰ ਕਰਾਂਗੇ ਕੀ ਆਪਾਂ?
ਜੀ ਜੀ।
ਫਿਰ ਤਾਂ ਦੁਨਿਆਵੀ ਗੱਲਾਂ ਕਰਾਂਗੇ ਆਪਾਂ ਹੋਰ ਵੀਡੀਓ ਦੇ ਵਿੱਚ ਜਿਹੜੀਆਂ ਨੇ, ਹਨਾ?
ਜੀ ਜੀ।
ਬਹੁਤ ਬਹੁਤ ਸ਼ੁਕਰੀਆ ਸਵਾਮੀ ਜੀ ਤੁਹਾਡਾ।